ਬਈ ਜਿਹੜਾ ਆਹ ਜੰਗਲ ਆ, ਇੱਥੇ ਜਿਵੇਂ ਤੁਸੀਂ ਪਹਿਲੀਆਂ ਜਾਂਦੇ ਹੁੰਦੇ ਸੀਗੇ ਜਵਾਨੀ ਦੇ ਟਾਈਮ, ਉਦੋਂ ਇਹ ਉਰੇ ਕਿਹੋ ਜਿਹਾ ਹੁੰਦਾ ਸੀਗਾ ਮਾਹੌਲ?
ਆਹੋ। ਆਹੋ।
ਜਿਵੇਂ ਹੁਣ ਤਾਂ ਹਜੇ ਫੇਰ ਮਾੜੀ ਮੋਟੀ ਟ੍ਰੈਫਿਕ ਆ ਜਾਂ ਚੱਲ ਜੰਗਲ ਤਾਂ ਹੈਗਾ ਹੀ ਆ, ਵੀ ਉਦੋਂ ਕੀ ਗੱਲਬਾਤ ਹੁੰਦੀ ਸੀਗੀ ਇੱਥੇ?
ਉਦੋਂ ਇੱਥੇ ਘੋਰ ਕਲਯੁਗ ਸੀਗਾ।
ਹਾਂ।
ਇੱਥੇ ਘੋਰ ਕਲਯੁਗ ਸੀ, ਸਿੰਗਲ ਰੋਡ ਸੀ।
ਹੂੰ।
ਆਹ ਪਬਲਿਕ ਜਿਹੜੀ ਹੁਣ ਤੁਰੀ ਜਾਂਦੀ ਹੈ ਤਾਂ ਜਦ ਬੰਦੇ ਲੱਭਦੇ ਹੀ ਨਹੀਂ ਸੀ ਬੰਦੇ ਇੱਥੇ।
ਹੂੰ। ਇਹ ਇੱਧਰਲੇ ਪਾਸੇ ਸੀਗਾ ਕਲਯੁੱਗ ਜਾਂ ਇੱਧਰਲੇ ਪਾਸੇ ਵੀ ਸੀਗਾ?
ਕਲਯੁਗ ਐ ਚੜਿਆ ਫਿਰਦਾ ਹੁੰਦਾ ਸੀਗਾ ਦਰਖਤਾਂ ਤੇ ਭੈਣ ਚੋ, ਜਗ੍ਹਾ ਜਗ੍ਹਾ ਦਰਖਤਾਂ ਤੇ ਚੜੀਆਂ ਪਈਆਂ ਹੁੰਦੀਆਂ ਸੀਗੀਆਂ, ਘੇਰਦੀਆਂ ਸੀ ਗੱਡੀਆਂ ਵਾਲਿਆਂ ਨੂੰ।
ਹੂੰ। ਹਾਂ। ਅੱਛਾ, ਉੱਤੇ ਬੈਠੀਆਂ ਹੁੰਦੀਆਂ ਸੀਗੀਆਂ?
ਉੱਤੇ ਬੈਠੀਆਂ ਘੇਰਦੀਆਂ ਸੀਗੀਆਂ ਗੱਡੀਆਂ ਵਾਲਿਆਂ ਨੂੰ।
ਹਾਂ।
ਰਾਤ ਨੂੰ ਅੱਧੀ ਅੱਧੀ ਰਾਤ ਨੂੰ ਉੱਤੋਂ ਆਵਾਜ਼ਾਂ ਆਉਣੀਆਂ ਦਰਖਤਾਂ ਤੋਂ।
ਭੂਤਾਂ ਦੀਆਂ?
ਆਹੋ।
ਫੇਰ ਤੁਸੀਂ ਭਜਾ ਲੈਂਦੇ ਸੀ ਗੱਡੀਆਂ?
ਭਜਾਉਂਦੇ ਤਾਂ ਕਾਹਨੂੰ ਸੀ, ਸਰਸੇ ਵਾਲੇ ਬਾਬੇ ਦਾ ਨਾਂ ਧਿਆਈ ਜਾਂਦੇ ਸੀ ਬੈਠੇ, ਹੋਰ ਕੀ ਕਰਨਾ ਸੀ ਅਸੀਂ।
ਹੂੰ। ਹਾਂ, ਉਹ ਫਿਰ ਉਹ ਕਰਦਾ ਸੀ ਰਕਸ਼ਾ ਤੁਹਾਡੀ।
ਹੋਰ ਲੱਖ ਨਿਰੰਜਨ ਲੱਖ ਨਿਰੰਜਨ ਕਰੀ ਜਾਣਾ।
ਉਹੀ ਰਕਸ਼ਾ ਕਰਦਾ ਸੀ ਤੁਹਾਡੀ ਫਿਰ ਬਾਬਾ।
ਹਾਂ ਹਾਂ, ਗੁਰਮੀਤ ਰਾਮ ਰਹੀਮ, ਉਹਨੂੰ ਯਾਦ ਕਰੀ ਜਾਂਦੇ ਹੁੰਦੇ ਸੀ, ਮੀਤੇ ਬਾਬੇ ਨੂੰ।
ਹੂੰ।
ਮੀਤੇ ਬਾਬੇ ਦੇ ਤਾਂ ਅਸੀਂ ਨਾਮ ਧਿਆਉਂਦੇ ਰਹੇ ਹਾਂ, ਤਾਂ ਬਚਦੇ ਰਹੇ ਹਾਂ ਇੱਥੇ।
ਹੂੰ।
ਇੱਥੇ ਨਹੀਂ ਕਿਤੇ ਬਚਤ ਦਾ ਬਚਣ ਵਾਲਾ ਕੰਮ ਸੀਗਾ ਯਾਰ।
ਹਾਂ।
ਇੱਧਰ ਜੰਗਲ ਦਾ ਦੇਖ, ਘੋਰ ਜੰਗਲ ਪਿਆ ਭੈਣ ਦਾ ਜਾ ਰਹੇ ਹੈਂ।
ਹੂੰ।
ਇੱਥੇ ਤਾਂ ਇੰਨੀ ਜਾਣੀ ਕੀ ਕਹਿ ਲਾ ਵੀ ਇੱਥੇ ਤਾਂ ਅੱਗ ਹੀ ਮੱਚਦੀ ਸੀ।
ਹਾਂ।
ਇੱਥੇ ਤਾਂ ਤਪਿਆ ਪਿਆ ਸੀ ਇਲਾਕਾ ਇਹ। ਇਹ ਤਾਂ ਇੱਥੇ ਤਾਂ ਅੰਨੀ ਪੈਂਦੀ ਸੀ, ਕੁੱਤੇ ਚੜਦੇ ਸੀ ਬਾਈ।
ਹਾਂ। ਅੱਛਾ।
ਹੋਰ ਇਹਦਾ ਬਾਹਲਾ ਖਤਰਨਾਕ ਏਰੀਆ ਸੀ।
ਨਹੀਂ, ਫਿਰ ਦਰਖਤਾਂ ਤੋਂ ਉਤਰੇ ਹੁੰਦੀਆਂ ਸੀਗੀਆਂ ਐਂ ਦੇਖ ਕੇ ਗੱਡੀਆਂ ਵਾਲਿਆਂ ਨੂੰ?
ਦਰਖਤਾਂ ਤੇ ਰਹਿੰਦੀਆਂ ਸੀ ਉਹ।
ਹਾਂ।
ਜਦੋਂ ਮੰਨ ਲਾ ਆਪਣਾ ਕੋਈ ਸੋਹਣਾ ਸੁਨੱਖਾ ਮੁੰਡਾ ਜਾਂ ਉਹਨਾਂ ਦਾ ਮਨ ਆਉਂਦਾ ਕਿਸੇ ਤੇ, ਫਿਰ ਉਤਰੇ ਆਉਂਦੀਆਂ ਹੁੰਦੀਆਂ ਹੈਗੀਆਂ।
ਹੂੰ।
ਉੱਤਰ
ਤੇਰੇ ਤਾਂ ਫਿਰ ਮਗਰ ਸਾਰੀਆਂ ਹੀ ਹੋ ਜਾਂਦੀਆਂ ਹੋਣਗੀਆਂ।
ਨਾ ਭੂਤਾਂ ਲੜ ਪੈਂਦੀਆਂ ਸੀ ਆਪਸ ਵਿੱਚ ਹੀ।
ਹਾਂ।
ਉਹ ਕਹਿੰਦੀ ਸੀ ਇਹ ਟਰੱਕ ਵਾਲੇ ਨਾਲ ਮੈਂ ਜਾਣਾ, ਇਹਦੇ ਨਾਲ ਮੈਂ ਜਾਣਾ।
ਹਾਂ।
ਸਾਨੂੰ ਤਾਂ ਸਮਝ ਚ ਆਉਂਦੀ ਨਹੀਂ ਸੀ ਹੁੰਦੀ, ਉਹ ਤਾਂ ਉੜੀਆ ਬੋਲਦੀਆਂ ਸੀ, ਅਸੀਂ ਪੰਜਾਬੀ ਦਿਹਾਤੀ, ਸਾਨੂੰ ਕਿੱਥੇ ਆਉਂਦੀ ਸੀ ਉੜੀਆ।
ਹੂੰ। ਹਾਂ। ਹਾਂ। ਹਾਂ, ਫਿਰ ਕਿਵੇਂ
ਸਾਨੂੰ ਤਾਂ ਉੱਤੋਂ ਜੀ ਲੰਘ ਜਾਂਦੀ ਸੀ ਉਹਨਾਂ ਦੀ ਬੋਲੀ।
ਫਿਰ ਕਿਵੇਂ ਆਉਂਦੀਆਂ ਸੀ ਨਾਲ ਉਹ?
ਫਿਰ ਆ ਜਾਂਦੀਆਂ ਸੀ ਬਾਈ ਉਹ, ਆ ਜਾਂਦੀਆਂ ਸੀ।
ਹਾਂ।
ਅਸੀਂ ਤਾਂ ਜਦੀ ਮੀਤੇ ਬਾਬੇ ਨੂੰ ਧਿਆਉਣ ਲੱਗ ਜਾਂਦੇ ਸੀਗੇ।
ਹਾਂ।
ਹੋਰ ਧੰਨ ਧੰਨ ਸਤਿਗੁਰੂ ਤੇਰਾ ਤੇਰੀ ਭੈਣ ਦੀ ਲੰਨ, ਧੰਨ ਸਤਿਗੁਰੂ ਤੇਰੀ ਭੈਣ ਦੀ ਲੰਨ।
ਤੇਰੀ ਲੈ ਲਾਂ ਭੈਣ ਨਾਲ ਫਿਰ।
ਹਾਂ, ਐ ਤੇਰੀ ਲੈ ਲਾ ਭੈਣ ਨਾ ਫੇਰ ਇਹ, ਤੇਰੀ ਲੈ ਲਾ ਭੈਣ ਨਾ ਫੇਰ ਇਹ, ਐ ਲੱਗ ਜਾਂਦੇ ਸੀ ਡਰਾਈਵਰ ਕਹਿਣ।
ਹਾਂ।
ਸਰਸ ਵਾਲਾ ਬਾਬਾ ਮੀਤਾ, ਉਹਦੀ ਬੜੀ ਕਿਰਪਾ ਰਹੀ ਆ।
ਹੂੰ। ਅੱਛਾ।
ਆਹੋ, ਫਿਰ ਭੂਤਾਂ ਚਲੀਆਂ ਗਈਆਂ ਸੀ ਇੱਥੋਂ ਸਾਰੀਆਂ।
ਹੂੰ।
ਜਦ ਮੀਤੇ ਦਾ ਨਾਂ ਬਾਹਲਾ ਧਿਆਉਣ ਡਰਾਈਵਰ, ਭੂਤਾਂ ਨੇ ਸੋਚਿਆ ਵੀ ਸਾਲਾ ਇਹ ਹੈ ਕਿਹੜਾ ਜਿਹਦਾ ਇਹ ਨਾਂ ਲੈਂਦੇ ਨੇ।
ਹੂੰ। ਹਾਂ।
ਫਿਰ ਇੱਕ ਦਿਨ ਭੂਤਾਂ ਨੇ ਰੋਕ ਲਿਆ।
ਹਾਂ।
ਰੋਕ ਕੇ ਕਹਿੰਦੀਆਂ ਵੀ ਤੁਸੀਂ ਜਿੰਨੇ ਡਰਾਈਵਰ ਹੋ ਸਾਰੇ ਪੰਜਾਬ ਵਾਲੇ, ਇੱਕ ਨਾਮ ਧਿਆਉਂਦੇ ਹੋ, ਜੈ ਬਾਬਾ ਗੁਰਮੀਤ ਰਾਮ ਰਹੀਮ ਕੀ ਜੈ, ਬਾਬਾ ਗੁਰਮੀਤ ਰਾਮ ਰਹੀਮ ਕੀ, ਵੀ ਇਹ ਹੈਗਾ ਕੌਣ ਆ?
ਹੂੰ। ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਹਰਿਆਣੇ ਦੇ ਵਿੱਚ ਹਿਸਾਰ ਜ਼ਿਲ੍ਹੇ ਦੇ ਵਿੱਚ, ਹਿਸਾਰ ਦੇ ਕੋਲੇ ਸਰਸਾ ਜ਼ਿਲ੍ਹਾ ਪੈਂਦਾ, ਵੀ ਸਰਸੇ ਬਾਬੇ ਦਾ ਹੈੱਡਕੁਆਟਰ ਆ।
ਹੂੰ। ਹੂੰ। ਅੱਛਾ।
ਉਹ ਕਹਿੰਦੀਆਂ ਵੀ ਉੱਥੇ ਕਰਦਾ ਕੀ ਆ ਉਹ?
ਹੂੰ।
ਮੈਂ ਕਿਹਾ ਜਿਹੜਾ ਕੰਮ ਤੁਸੀਂ ਕਰਦੇ ਹੋ ਆਹੀ ਕੰਮ ਉਹ ਕਰਦਾ।
ਤਾਂ ਹੀ ਉਹ ਅਹ, ਜਿਵੇਂ ਤੂੰ ਦੱਸਦੀ ਹੈਗੀ ਵੀ ਉਹੀ ਬਾਬਾ ਖਾਨੀ ਲੈ ਗਿਆ ਸੀ ਇਕੱਠੀਆਂ ਕਰਕੇ ਸਾਰੀਆਂ ਉੱਥੇ ਗੁਫਾ 'ਚ ਨਾ,
ਫਿਰ ਭੂਤਾਂ ਵਗ ਗਈਆਂ। ਨਾ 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 ਨਾ, ਨਾ, ਇਕੱਠੀਆਂ ਮੈਂ ਲੈ ਕੇ ਗਿਆ ਕਰਕੇ।
ਟਰੱਕ 'ਚ ਚੜ੍ਹ ਕੇ ਲੈ ਗਿਆ ਸਾਰੀਆਂ।
ਹਾਂ, ਟਰੱਕ ਤੇ ਕੀ ਕੀਤਾ, ਇੱਥੋਂ ਮੈਂ ਇੱਟਾਂ ਲੱਦੀਆਂ ਸੋਨੀਪਤ ਦੀਆਂ, ਨਾਲੇ ਹਿਸਾਰ ਦੀਆਂ, ਦੋ ਜਗ੍ਹਾ ਦੀਆਂ।
ਹਾਂ। ਹੂੰ।
ਤੇ ਫਿਰ ਸਾਨੂੰ ਟਰਾਂਸਪੋਰਟ ਵਾਲਾ ਕਹਿੰਦਾ ਜੇ ਇੱਕ ਜਗ੍ਹਾ ਖਾਲੀ ਕਰਨੀ ਇੱਕ ਜਗ੍ਹਾ ਕਰ ਦਿਓ।
ਅੱਛਾ।
ਮੈਂ ਕਿਹਾ ਚੱਲ ਆਪਾਂ ਹਿਸਾਰ ਹੀ ਕਰ ਦਿਆਂਗੇ। ਫਿਰ ਅਸੀਂ ਹਿਸਾਰ ਲੈ ਗਿਆ ਮੈਂ।
ਹਾਂ।
ਹਿਸਾਰ ਮੈਂ ਜਿੰਦਲ ਫੈਕਟਰੀ 'ਚ ਇੱਟਾਂ ਖਾਲੀ ਕਰੀਆਂ, ਜਿੱਥੇ ਪੈਪ ਬਣਦਾ ਜਿੰਦਲ ਦਾ।
ਹੂੰ।
ਜਿਹੜੀਆਂ ਇਹ ਸੀਗੀਆਂ ਹਵਾ ਸੀ ਜਿਹੜੀ, ਉਹ ਹਵਾ ਨੂੰ ਮੈਂ ਰੇਲ ਦੀ ਪਟੜੀ ਤੇ ਬਿਠਾ ਗਿਆ।
ਹੂੰ।
ਮੈਂ ਕਿਹਾ ਇੱਥੇ ਤੁਹਾਡੀ ਮਾਂ ਦੀ ਲੰਨ ਦੇ ਦਿਆਂਗੇ ਜੇ ਇੱਥੋਂ ਹਿੱਲੀਆਂ।
ਹੂੰ। ਹਾਂ।
ਉਹ ਕਹਿੰਦੀਆਂ ਇੱਥੋਂ ਨਹੀਂ ਅਸੀਂ ਸਰਦਾਰਾ ਹਿਲਦੀਆਂ, ਅਸੀਂ ਉਰੇ ਬੈਠੀਆਂ।
ਹੂੰ।
ਉਹ ਬੈਠੀਆਂ ਰਹੀਆਂ, ਮੈਂ ਗੱਡੀ ਅੰਦਰ ਭੇਜਦੀ, ਅੰਦਰ ਤੀਹ ਹਜ਼ਾਰ ਗੱਡੀ ਨਾ ਖਾਲੀ ਕਰਨ, ਕਹਿੰਦੇ ਕੱਲ੍ਹ ਨੂੰ ਕਰਨੀ ਆ।
ਹੂੰ। ਹੂੰ।
ਮੈਂ ਫੇਰ ਬਾਹਰੇ ਆ ਗਿਆ, ਨਾਲ ਹੀ ਪੁਲ ਆ ਉੱਥੇ, ਮੈਂ ਬਾਹਰੇ ਆ ਗਿਆ।
ਹੂੰ।
ਹੁਣ ਤਾਂ ਉੱਥੇ ਪੁਲ ਵੱਡਾ ਬਣ ਗਿਆ, ਜਦ ਤਾਂ ਫਾਟਕ ਲੱਗਿਆ ਹੋਇਆ ਸੀਗਾ ਫੈਕਟਰੀ ਦੇ ਬਾਹਰਲੇ ਪਾਸੇ ਰੇਲਵੇ ਦਾ, ਆਪਣੇ ਜਾਖਲ ਵਾਲੀ ਟ੍ਰੇਨ ਲੰਘਦੀ ਆ ਉੱਥੋਂ ਦੀ।
ਹੂੰ। ਹੂੰ। ਹੂੰ।
ਮੈਂ ਜਦੋਂ ਭਾਈ ਬਾਹਰ ਆਇਆ, ਬਾਹਰੇ ਮੈਨੂੰ ਕਹਿੰਦੇ ਆ ਵੀ ਕੀ ਗੱਲ ਹੋ ਗਈ, ਟਰੱਕ ਖਾਲੀ ਕਿਉਂ ਨਹੀਂ ਹੋਇਆ, ਇੰਨਾ ਚਿਰ ਹੋ ਗਿਆ ਸਵੇਰ ਤੋਂ ਬਣਿਆ ਹੋਇਆ।
ਹੂੰ।
ਮੈਂ ਕਿਹਾ ਜਿਹੜਾ ਫੈਕਟਰੀ ਵਾਲਾ ਉਹਦੀ ਲੈ ਲਾ ਭੈਣ ਨਾ ਫੇਰੇ, ਉਹਦੀ ਲੈ ਲਾ ਭੈਣ ਨਾ ਫੇਰੇ, ਗੱਡੀ ਨਹੀਂ ਖਾਲੀ ਕਰਾਉਂਦਾ, ਕਹਿੰਦਾ ਕੱਲ ਨੂੰ ਕਰਾਵਾਂਗੇ।
ਹੂੰ। ਅੱਛਾ।
ਉਹ ਕਹਿੰਦੀਆਂ ਸਾਨੂੰ ਮਾੜੀ ਇਜਾਜ਼ਤ ਦੇ ਦੇ।
ਹੂੰ।
ਮੈਂ ਕਿਹਾ ਲਓ ਫਿਰ ਇਜਾਜ਼ਤ ਆ।
ਹੂੰ।
ਫਿਰ ਉਹ ਗਈਆਂ ਭਾਈ, ਉਹਨਾਂ ਨੇ ਪੈਪ ਮਿੰਟੋ ਮਿੰਟ ਆਪਦੇ ਆਪ ਹਵਾ ਜੀ ਉੱਡ ਕੇ ਉਤਰ ਗਈਆਂ ਇੱਟਾਂ, ਪੈਪਾਂ ਵਾਲੀ ਫੈਕਟਰੀ ਇੱਟਾਂ ਹੀ ਉਤਰ ਗਈਆਂ ਆਪਦੇ ਆਪ ਹੀ।
ਹੂੰ। ਹਾਂ। ਫਿਰ ਉੱਥੇ ਲਾ ਕੇ ਫਿਰ ਉਹ ਸਾਰੀਆਂ ਲੱਦ ਲਈਆਂ ਵਿੱਚ ਹੈਂ।
ਆਹੋ, ਜਦੀ ਉਹਨਾਂ ਨੇ ਮੈਨੂੰ ਦੇ- ਉਹਦਾ ਡਰ ਕੇ ਦੇਖ ਕੇ ਚੂਲੀ ਚੂਲੀ ਮੂਤਦਾ ਸੀ ਮੈਨੇਜਰ ਦਾ ਫੈਕਟਰੀ ਦਾ।
ਹੂੰ।
ਉਹਨੇ ਭਾਈ ਕਹਿੰਦਾ ਬਾਈ ਤੁਸੀਂ ਜਾਓ ਇੱਥੋਂ, ਆ ਚੱਕੋ ਪਹੁੰਚ ਆਪਦੀ, ਆ ਚੱਕੋ ਭਾੜਾ ਧੀੜਾ ਜਿਹੜਾ ਲੈਣਾ ਦੇਣਾ।
ਹੂੰ। ਹੂੰ।
ਮੈਂ ਫਿਰ ਟਰੱਕ ਬਾਹਰੇ ਕੱਢ ਲਿਆ, ਬਾਹਰੇ ਕੱਢ ਕੇ ਟਰੱਕ ਫਿਰ ਮੈਂ ਸਿੱਧਾ ਸਰਸੇ ਨੂੰ ਕਰਤਾ।
ਹੂੰ।
ਸਰਚ, ਹਾਂ, ਲੱਦ ਕੇ ਉਹਨਾਂ ਨੂੰ ਸਰਸੇ ਨੂੰ ਕਰਤਾ।
ਲੱਦ ਕੇ ਉਹਨਾਂ ਨੂੰ। ਕੋਈ ਨਹੀਂ ਛੱਡੀ ਉਰੇ।
ਨਾ ਨਾ, ਸਰਸੇ ਵਾਲੇ ਛਾਂਤਾਂ ਕੋਲੇ ਚਲੇ ਗਏ।
ਹਾਂ।
ਛਾਂਤਾਂ ਕੋਲੇ ਗਏ, ਸੰਤ ਮਹਾਂਪੁਰਸ਼ ਜੀ ਬ੍ਰਹਮ ਗਿਆਨੀ ਬਾਬਾ ਮੀਤਾ ਜੀ, ਉਹਨਾਂ ਦੇ ਕੋਲੇ ਲੈ ਗਿਆ।
ਹੂੰ। ਹੂੰ।
ਉਹ ਭਾਈ ਅੰਦਰ ਨਾ ਵੜਨ ਦੇਵੇ ਪਹਿਰੇਦਾਰ।
ਕਿਉਂ?
ਮੈਂ ਸਾਲੇ ਦੇ ਮਾਰਿਆ ਗਰਦਨ ਤੇ ਘਸੁੰਨ ਰੱਖ ਕੇ।
ਹਾਂ। ਹੂੰ।
ਉਹ ਉਹਨੇ ਮਿਲਟਰੀ ਸੱਦ ਲਈ ਜਦੀ ਉੱਥੇ ਜਿਹੜੀ ਡੇਰੇ ਵਾਲੀ ਆ, ਖਾਕੀਆਂ ਵਰਦੀਆਂ ਵਾਲੇ, ਉਹ ਆ ਗਏ।
ਹੂੰ। ਹੂੰ।
ਕਹਿੰਦੇ ਡਰਾਈਵਰਾ ਗੱਲ ਕੀ ਆ ਵੀ ਤੂੰ ਸਾਡੇ ਬੰਦੇ ਨੂੰ ਕੁੱਟਿਆ?
ਹੂੰ।
ਮੈਂ ਕਿਹਾ ਆਹ ਤੁਹਾਡੀਆਂ ਮਾਸੀਆਂ ਨੇ,
ਹੂੰ।
ਤੁਹਾਡੇ ਫੱਫੜ ਕੋਲੇ ਲੈ ਕੇ ਜਾਣੀਆਂ ਨੇ ਇਹ।
ਹਾਂ।
ਉਹ ਭਾਈ ਕਹਿੰਦੇ ਅਸੀਂ ਪਤਾ ਕਰੀਏ ਫੱਫੜ ਜੀ ਤੋਂ। ਮੈਂ ਕਿਹਾ ਕਰੋ ਪਤਾ, ਕਹਿ ਦਿਓ ਬਲੈਤਪੁਰੀਆ ਰਾਜ ਆਇਆ ਸੀ।
ਹਾਂ। ਹਾਂ।
ਆਪਣਾ ਨਾਂ ਜਦ ਮੀਤੇ ਨੇ ਸੁਣਿਆ, ਮੀਤਾ ਤਾਂ ਵਿਚਾਰਾ ਆਪ ਗੇਟ ਤੇ ਆਇਆ ਲੈਣ ਮੈਨੂੰ।
ਹਾਂ।
ਮੈਨੂੰ ਕਹਿੰਦਾ ਆ ਕੀ?
ਹੂੰ। ਹੂੰ।
ਮੈਂ ਕਿਹਾ ਬਾਬਾ ਜੀ ਇਹ ਕਹਿੰਦੀਆਂ ਸਾਡੀ ਮੁਕਤੀ ਕਰੋ। ਕਹਿੰਦਾ ਫਿਰ ਗੁਫਾ 'ਚ ਭੇਜੋ ਇਹਨਾਂ ਨੂੰ।
ਅੱਛਾ।
ਫਿਰ ਗੁਫਾ 'ਚ ਛੱਡ ਕੇ ਆਇਆ ਸੀ।
ਅੱਛਾ। ਹੂੰ।
ਆਹੋ, ਉਹਨਾਂ ਨੇ ਤਾਂ ਪਰਚੇ ਕਰਾਏ ਨੇ ਬਾਬੇ ਤੇ।
ਅੱਛਾ, ਉਹ ਫਿਰ ਹਨੀਪ੍ਰੀਤ ਭੂਸਰ ਗਈ ਹੋਊ, ਕਹਿੰਦੀ ਹੋਊਗੀ ਵੀ।
ਹਨੀ ਪ੍ਰੀਤ ਤਾਂ ਆਪਾਂ ਉਹਨੂੰ, ਹਨੀ ਨੂੰ ਮੈਂ ਤਾਂ ਛੱਡ ਕੇ ਆਇਆ ਯਾਰ।
ਹਾਂ।
ਹਨੀ ਤਾਂ ਵਿਚਾਰੀ ਸੁੱਕੀ ਜੀ ਸੀ, ਮਗਰੋਂ ਰਾਜੀ ਹੋ ਗਈ, ਮਗਰੋਂ ਲੇਵਾ ਵੀ ਸੋਹਣਾ ਹੋ ਗਿਆ ਉਹਦਾ।
ਹੂੰ। ਹੂੰ।
ਲੇਵਾ ਚੰਗੇ ਪੁੜਿਆਂ ਪੁੜਿਆਂ ਤੇ ਮਾਸ। ਪਹਿਲਾਂ ਤਾਂ ਪਤਲੀ ਜੀ ਸੀ ਵਿਚਾਰੀ, ਮੈਂ ਝੋਟੀ ਇਹ ਬਾਹਲੀ ਪਤਲੀ ਸੀਗੀ।
ਉਹ ਸੂਣ ਤੋਂ ਬਾਅਦ ਹੋਈ ਸੀ ਫਿਰ।
ਨਾ ਨਾ, ਜਦੋਂ ਇਹ ਆਸ ਲਵਾਈ ਆ ਪਹਿਲੀ ਵਾਰ, ਜਦ ਤਾਂ ਕੱਟੀ ਜੀ ਸੀਗੀ ਇਹ, ਫਿਰ ਇਹ ਇਹਨੂੰ ਆਸ ਲਵਾਤਾ ਸੀ।
ਹੂੰ। ਅੱਛਾ। ਹਾਂ।
ਆਸ ਇਉਂ ਲਾਈ ਇਹ,
ਹਾਂ।
ਆਸ ਤਾਂ ਗੱਡੀ ਟਰੱਕ 'ਚ ਹੀ ਲਾਤੀ ਸੀ ਇਹ ਜਾਂਦੇ ਜਾਂਦਿਆਂ ਨੇ।
ਹੂੰ। ਸ਼ਿਕੰਜਾ ਸੀਗਾ ਵਿੱਚ।
ਮੈਂ ਕਿਹਾ ਇਹ ਮੈਂ ਇਹਨੂੰ ਜੰਗਲ 'ਚ ਟਰੱਕ ਰੋਕ ਲਿਆ।
ਹੂੰ। ਹੂੰ।
ਆਪਣੇ ਉਸਤਾਦ ਜੀ ਨਾਲ ਸੀਗੇ, ਉਸਤਾਦ ਜੀ ਕਹਿੰਦੇ ਰੁਕ ਕਾਹਤੋਂ ਗਿਆ?
ਹੂੰ।
ਮੈਂ ਕਿਹਾ ਜੀ ਮੈਂ ਜੰਗਲ ਪਾਣੀ ਜਾਣਾ।
ਹੂੰ।
ਨਾਲ ਮੈਂ ਇਹਨੂੰ ਲੈ ਗਿਆ ਜੰਗਲ 'ਚ, ਇਹ ਬ- ਬੱਤੇ ਤੇ ਬਹਿ ਕੇ ਗਈ ਆ।
ਅੱਛਾ।
ਔਰ ਇਹ ਵੀ ਭੂਤ ਆ।
ਹਾਂ।
ਤੈਨੂੰ ਕਿਵੇਂ ਲੱਗਦਾ ਵੀ ਇਹ ਜਨਾਨੀ ਹੈ?
ਹਾਂ।
ਹਾਂ ਭੁੱਲ ਜੋ, ਇਹ ਜਨਾਨੀ ਕਿੱਥੇ ਆ?
ਹਾਂ।
ਇਹਦਾ ਸਾਇਆ ਆ, ਇਹਦਾ ਇੱਥੋਂ ਗਈ ਆ ਯਾਰ ਇਹ ਜੰਗਲ 'ਚੋਂ।
ਹਾਂ। ਹਾਂ।
ਮੈਂ ਛੱਡ ਕੇ ਆਇਆ ਇਹਨੂੰ, ਇਹ ਦੇਹ ਪਲਟਾ ਜਾਂਦੀ ਆ।
ਅੱਛਾ। ਠੀਕ ਆ। ਠੀਕ ਆ।
ਔਰ ਫੇਰ ਇਹ ਰਹੀ ਡੇਰੇ 'ਚ, ਫੇਰ ਸੰਤਾਂ ਨੇ ਇਹਦਾ ਵਿਆਹ ਕਰਤਾ ਗੌਤੇ ਨਾਲ।
ਹੂੰ। ਨਾ ਉਹ ਤੇ ਇਹ ਕਹਿੰਦੇ
ਗੌਤੇ ਗੌਤੇ ਦੇ ਘਰੂਟ ਘਰਾਟ ਮਾਰੇ ਨੇ ਨੌ ਟੰਗਾਂ ਤੇ।
ਤੇਰੇ ਨਾਲ ਵੀ ਕਹਿੰਦੇ ਸੀਗੇ ਵੀ ਮੈਂ ਤਾਂ ਡਰਾਈਵਰ ਨਾਲ ਹੀ ਜਾਣਾ ਗਾ ਇਹਦੇ ਨਾਲ।
ਆਹੋ ਕਹਿੰਦੀ ਤਾਂ ਹੈਗੀ ਸੀ, ਮੈਂ ਨਹੀਂ ਰੱਖੀ ਹੈਗੀ। ਫਿਰ ਗੱਲ ਪਤਾ ਕੀ ਸੀ ਯਾਰ, ਇਹ ਹੈਗੀ ਸੀ ਭੂਤ, ਤੇ ਮੈਂ ਕਿਹਾ ਜਵਾਕ ਦਾ ਇਹਨੇ ਜੰਮਣਾ ਨਹੀਂ ਕੋਈ,
ਹਾਂ। ਹਾਂ। ਹੂੰ। ਹਾਂ, ਜੇ ਜੰਮੂ ਇਹਦਾ ਰਾਖਸ਼ ਸੀ ਜੰਮੂ।
ਰਾਖਸ਼ ਸੀ ਜੰਮੂ। ਮੈਂ ਕਿਹਾ ਧਰਤੀ ਤੇ ਭੈਣ ਦਾ ਯਾਰ ਰਾਵਣ ਨਾ ਜੰਮ ਪਵੇ, ਰਾਵਣ ਦਾ ਵੀ ਜਨਮ ਹੀ ਹੋਇਆ ਸੀ ਰਾਖਸ਼ਾਂ ਦੀ ਕੁੱਖੋਂ।
ਹਾਂ। ਹੂੰ। ਹੂੰ।
ਮੈਂ ਕਿਹਾ ਐਵੇਂ ਮੈਨੂੰ ਲੋਕ ਗਾਲਾਂ ਕੱਢਣਗੇ ਵੀ ਭੈਣ ਚੋਦ ਨੇ ਰਾਖਸ਼ ਜੰਮਤਾ।
ਹੂੰ।
ਤਾਂ ਫਿਰ ਮੈਂ ਇਹਦੇ ਨਾਲ ਸੰਭੋਗ ਕਿਰਿਆ ਕੀਤੀ ਨਹੀਂ ਹੈਗੀ ਜਵਾਨਾ ਨਾ।
ਅੱਛਾ।
ਫਿਰ ਮੈਂ ਇਹਨੂੰ ਛੱਡਿਆ ਡੇਰੇ 'ਚ, ਤੇ ਇੱਥੇ ਤਾਂ ਅੰਨੀ ਪੈਂਦੀ ਕੁੱਤੀ ਚੜਦੀ ਸੀ ਭੈਣ ਚੋਦ ਦੀਆਂ ਕੂਕਾਂ ਪੈਂਦੀਆਂ ਸੀ ਰਾਤ ਨੂੰ।
ਹੂੰ। ਹਾਂ।
ਹੋਰ ਡਰਾਈਵਰ ਭੈਣ ਦੇ ਯਾਰਾਂ ਦੀ ਮਾਂ ਚੋ ਜਾਂਦੀ ਸੀ ਮਗਰੀ, ਉੱਥੇ ਖੜ ਜਾਂਦੇ ਸੀਗੇ ਰਾਤ ਨੂੰ।
ਹੂੰ।
ਤਾਂ ਮੇਰੇ ਵਰਗਾ ਇਕੱਲਾ ਤੇ ਇਕੱਲਾ ਬੰਦਾ, ਦਲੇਰ ਬੰਦਾ ਹੀ ਆਉਂਦਾ ਹੁੰਦਾ ਸੀ।
ਹੂੰ।
ਮੈਂ ਸੀ, ਮੇਰਾ ਉਸਤਾਦ ਸੀਗਾ, ਬਾਹੇ ਦੋ ਹੀ ਆਉਂਦੇ ਹੁੰਦੇ ਸੀਗੇ।
ਹੂੰ। ਤੁਹਾਨੂੰ ਤਾਂ ਹੀ ਜਾਣਦੀਆਂ ਸੀ ਫਿਰ, ਤਾਂ ਹੀ ਤੁਹਾਡੇ ਨਾਲ ਬਹਿ ਕੇ ਗਈਆਂ ਨੇ ਉਹ।
ਆਹੋ ਮੇਰੇ ਨਾਲ ਤਾਂ ਪਿਆਰ ਮੈਂ ਦੱਲਾ ਹੈ। ਹਨੀ ਨੂੰ ਅੱਜ ਮੈਂ ਦਿਖਾਈ ਦੇਦਾ ਨਾ ਜਾ ਕੇ, ਹਨੀ ਹਨੀ ਲੈ ਹਨੀ ਤਾਂ ਮੈਨੂੰ ਆਇਆ ਜਿਵੇਂ ਕਹਿੰਦਾ, ਤਾਂ ਹਨੀ ਦੇਖਿਆ ਕਦੇ?
ਹਾਏ ਹਨੀ। ਹਾਂ। ਹਾਂ। ਹੂੰ। ਹੂੰ।
ਐ ਜਾਂ ਆਪਾਂ ਉਹਨੂੰ ਐ ਉਂਗਲੀ ਨੂੰ ਐ ਚੂਸਦੇ ਆ, ਨਜ਼ਾਰਾ ਆਉਂਦਾ ਨਾ। ਐ ਹਨੀ ਚੂਸਿਆ ਇਹਨੇ, ਹਨੀ ਪ੍ਰੀਤ ਨੇ।
ਅੱਛਾ। ਹੂੰ।
ਹਨੀ ਹਨੀ ਬਾਹਲਾ ਪਿਆਰ ਕਰਦੀ ਆ।
ਉਹ ਵੀ ਮਿੱਠੀ ਸੀਗੀ।
ਇਹ ਮਿੱਠਾ ਸੀਗਾ ਹਨੀ ਤਾਂ ਬਹੁਤ।
ਨਹੀਂ, ਹਨੀ ਪ੍ਰੀਤ ਵੀ ਮਿੱਠੀ ਸੀ।
ਹਾਂ ਮਿੱਠੀ ਇਹਦਾ ਵਿਚਾਰੀ ਐ ਲੋਬੜ ਜੀ ਪਈ, ਪੋਲਾ ਪੋਲਾ ਪਿਆ ਸੀ ਸਾਰਾ।
ਹੂੰ।
ਇਹ ਭੂਤ ਸੀ ਨਾ, ਗੱਲ ਨਹੀਂ ਤੁਸੀਂ ਸਮਝਦੇ ਜਵਾਨੋ, ਭੂਤ ਸੀ ਇਹ।
ਆਹੋ ਭੂਤ ਸੀ ਇਹ, ਤਾਂ ਹੀ ਦੇਹ ਪਲਟਾਉਂਦੀ ਸੀ।
ਜਨਾਨੀ ਕਿੱਥੇ ਆ ਇਹ? ਇਹ ਤਾਂ ਦੇਹ ਪਲਟਾ ਜਾਂਦੀ ਆ ਖੜੇ ਪੈਰ, ਦੇਹ ਪਲਟਾ ਜਾਂਦੀ ਆ।
ਹਾਂ। ਇਹ ਕਹਿੰਦੇ ਕਿ ਕਿਰਾਂ
ਇਹਦਾ ਸੰਤਾਂ ਨੇ ਕਾਬੂ ਕਰੀ ਆ।
ਜਿਹੜਾ ਬਾਬਾ ਸੀਗਾ ਰਾਮ ਰਹੀਮ, ਉਹ ਮੈਂ ਸੁਣਿਆ ਸੀ ਕਹਿੰਦੇ ਇਹ ਬੰਦਾ ਬਣ ਕੇ ਬਾਬੇ ਬਾਬਾ ਢਾਲਿਆ ਸੀ ਇਹਨੇ ਕੇਰਾਂ ਗੁਫਾ ਦੇ ਵਿੱਚ ਹੀ।
ਹਾਂ
ਕਹਿੰਦੇ ਬਾਬੇ ਦੀਆਂ ਚੀਕਾਂ ਪੈਣ ਭੈਣ ਜੋ।
ਉਹ ਉਹ ਐ ਹੋਇਆ ਸੀ ਕੰਮ।
ਹੂੰ।
ਲੈ ਮੈਂ ਥੋੜਾ ਜਿਹਾ ਤੈਨੂੰ ਕਾਹਲੀ ਚ ਸੁਣਾਉਣਾ ਕਿਉਂਕਿ ਆਪਾਂ ਪਹੁੰਚਣ ਵਾਲੇ ਆ ਟਿਕਾਣੇ।
ਹਾਂ।
ਇਹ ਉਸ ਵੇਲੇ ਦੀ ਗੱਲ ਆ ਜਦੋਂ
ਹੂੰ।
ਜਦੋਂ ਸਾਉਣ ਦਾ ਮਹੀਨਾ ਹੁੰਦਾ।
ਹਾਂ।
ਇਹ ਗੱਲ ਆ ਪੁਰਾਣੀ ਮੱਲਾ, ਪੁਰਾਣੀ ਗੱਲ ਆ, ਸਾਉਣ ਦਾ ਮਹੀਨਾ ਸੀ।
ਅੱਛਾ। ਹਾਂ।
ਬਾਬਾ ਡੇਰੇ ਦੇ ਵਿੱਚ ਬੈਠਾ ਭੰਨਾ ਘੜਤਾਂ 'ਚ, ਜਦ ਭੂਤਾਂ ਛੱਡੀਆਂ ਨਹੀਂ ਸੀ ਇਹਦੇ ਕੋਲੇ ਅਜੇ।
ਅੱਛਾ।
ਜਦ ਇਹ ਆਪ ਚੱਲਦਾ ਹੁੰਦਾ ਸੀਗਾ ਪੁੱਠੇ ਪਾਸਿਓਂ, ਮਗਰੋਂ ਚੱਲਦਾ ਸੀ ਬਾਬਾ,
ਹਾਂ।
ਮਗਰੋਂ ਮੂਹਰੋਂ ਚੱਲਣ ਲੱਗਿਆ, ਪਹਿਲਾਂ ਬੈਕ ਗੇਅਰ ਲਾਉਂਦਾ ਹੁੰਦਾ ਸੀ, ਆਪ ਚੱਲਦਾ ਸੀ ਬਾਬਾ।
ਅੱਛਾ।
ਇਹਨੇ ਕੀ ਕੀਤਾ ਭਾਈ, ਡੇਰੇ ਦੇ ਵਿੱਚ ਮੀਂਹ ਪਵੇ,
ਹੂੰ।
ਇਹ ਬੰਦੇ ਦੀ ਖੋਜ 'ਚ ਇਹ ਐ ਘੁੰਮਣ ਘਾਮਣ ਲੱਗ ਗਿਆ ਵੀ ਕੋਈ ਰਾਜ ਵਰਗਾ ਹੱਥ ਆ ਜਾਵੇ ਵੀ ਮੈਂ ਇੱਕ ਆਪਦਾ ਕੰਮ ਕਢਾ ਲਵਾਂ।
ਹਾਂ। ਹੂੰ। ਹਾਂ।
ਤੇ ਭਾਈ ਹੋਇਆ ਕੀ, ਜਦ ਇਹ ਘੁੰਮੇ ਇਹ ਤੇ ਪੈ ਗਈਆਂ ਕਣੀਆਂ ਮੀਂਹ ਦੀਆਂ।
ਅੱਛਾ।
ਮੀਂਹ ਦੀਆਂ ਕਣੀਆਂ ਜਦੋਂ ਇਹਦੇ ਉੱਤੇ ਸਰੀਰ ਦੇ ਪਈਆਂ,
ਹਾਂ।
ਇਹ ਤਾਂ ਹੀਟ 'ਚ ਆ ਗਿਆ, ਗਰਮਾਇਸ਼ ਆ ਗਈ ਸਰੀਰ 'ਚ ਬਹੁਤ ਜ਼ਿਆਦਾ।
ਬਾਬਾ। ਹਾਂ।
ਫਿਰ ਬਾਬਾ ਲੱਭਦਾ ਲੱਭਦਾ ਤੱਤਾ ਹੋ ਕੇ ਘੋੜਿਆਂ ਤਬੇਲੇ ਜਾ ਵੜਿਆ।
ਹਾਂ। ਅੱਛਾ।
ਉੱਥੇ ਇੱਕ ਖੂੰਜੇ 'ਚ ਗੱਭਰੂ ਨੌਜਵਾਨ ਸੁੱਤਾ ਪਿਆ ਮਿਲ ਗਿਆ ਇਹਨੂੰ।
ਹਾਂ। ਠੀਕ ਆ।
ਜਦ ਗੱਭਰੂ ਦਾ ਇਹਨੇ ਨੀਕਰ 'ਚ
ਹਾਂ।
ਦੇਖਿਆ ਤੰਬੂ ਲੱਗਿਆ ਹੋਇਆ,
ਤੰਬੂ। ਹਾਂ।
ਇਹਦੀ ਤਾਂ ਧਾਹ ਨਿਕਲ ਗਈ, ਇਹਦਾ ਟੁੱਟ ਕੇ ਪੈ ਗਿਆ।
ਅੱਛਾ।
ਇਹਨੇ ਚੂਪੇ ਰੌਣੇ ਆਰੰਭ ਕਰ ਦਿੱਤੇ।
ਹਾਂ। ਇਹ ਕਹਿੰਦੇ ਜਾਂਦਾ ਤਾਂ ਉੱਥੇ ਘੋੜਿਆਂ ਦਾ ਲੋਸਾ ਕਰਨ ਸੀਗਾ ਹਨਾ।
ਘੋੜਿਆਂ ਵਾਲੇ ਤਬੇਲੇ 'ਚ ਗਿਆ ਇਹ, ਉੱਥੇ ਨੌਜਵਾਨ ਗੱਭਰੂ ਖੂੰਜੇ 'ਚ ਸੁੱਤਾ ਪਿਆ ਮਿਲ ਗਿਆ।
ਹਾਂ, ਉੱਥੇ ਇਹਨੂੰ ਬੰਦਾ ਮਿਲ ਗਿਆ। ਹੂੰ।
ਜਦੋਂ ਉਹਦਾ ਲੱਗਿਆ ਚੂਪੇ, ਗੱਭਰੂ ਦੀ ਪੜਕ ਦੇ ਨੇ ਅੱਖ ਖੋਲੀ।
ਹੂੰ। ਹੂੰ।
ਗੱਭਰੂ ਮੰਜੇ ਤੋਂ ਛਾਲ ਮਾਰ ਕੇ ਉੱਠਿਆ, ਦੇ ਕੇ ਕੱਸ ਵਿੱਚ ਪਹਿਲਾਂ ਤਾਂ ਬਿਸਤਰਾ ਕਰਕੇ ਗੋਲ ਮੋਢੇ ਧਰਿਆ, ਦੇ ਕੇ ਕੱਸ ਵਿੱਚ ਮੰਜੀ ਜਾ ਕੇ ਤੂੜੀ ਵਾਲੀ ਸੁਭਾਅ 'ਚ ਡਾਲੀ।
ਹੂੰ। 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 ਹੂੰ।
ਤੂੜੀ ਵਾਲੀ ਸੁਭਾਅ 'ਚ ਡਾਹੀ ਮੰਜੀ ਤੇ ਬਾਬੇ ਨੇ ਆਪਣੀ ਘੱਗਰੀ ਲਾ ਕੇ ਟੰਗਤੀ।
ਹੂੰ। ਹੂੰ। ਹੂੰ।
ਫੇਰ ਭਾਈ ਜੀ ਇਹਨਾਂ ਨੇ ਜੱਬਲ ਖਜੀਟਾ ਕੀਤਾ ਉੱਥੇ।
ਹਾਂ।
ਇਹ ਫੇਰ ਗੱਲਾਂ ਦਾ ਮੈਨੂੰ ਲੱਗਿਆ ਪਤਾ ਬਾਅਦ ਚ।
ਹੂੰ।
ਫੇਰ ਮੈਂ ਭੂਤਾਂ ਛੱਡਿਆ ਆ ਉੱਥੇ।
ਹੂੰ।
ਫਿਰ ਪਹਿਲਾਂ ਬਾਬਾ ਮਗਰੋਂ ਚੱਲਦਾ ਸੀ, ਫਿਰ ਭੂਤਾਂ ਦੇ ਮੂਹਰੋਂ ਚੱਲਣ ਲੱਗ ਗਿਆ।
ਉਹ ਹਾਂ। ਹਾਂ, ਜਿਹੜਾ ਕਹਿੰਦੇ ਉਹ ਬ- ਪਿਆ, ਤੂੰ ਦੱਸਦਾ ਵੀਰੇ ਵੀ ਉਹ ਮੁੰਡਾ ਪਿਆ ਸੀ ਉੱਥੇ ਘੋੜਿਆਂ ਦੇ ਤਬੇਲੇ 'ਚ, ਉਹ ਕਹਿੰਦੇ ਹਨੀਪ੍ਰੀਤ ਸੀਗੀ, ਉਹ ਉਹ ਬੰਦਾ ਬਣ ਕੇ ਪੈ ਗਈ ਸੀ ਉੱਥੇ ਹਨਾ।
ਹਾਂ, ਨਹੀਂ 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 ਨਹੀਂ, ਇਹ ਗਲਤ ਜਾਣਕਾਰੀ।
ਹਾਂ। ਹਾਂ। ਅੱਛਾ।
ਹਨੀ ਦਾ ਮੈਂ ਛੱਡ ਕੇ ਆਇਆ ਯਾਰ, ਇੱਥੇ ਜੰਗਲ ਚੋਂ ਲੈ ਕੇ ਗਿਆ ਹਨੀ ਤਾਂ।
ਅੱਛਾ ਅੱਛਾ, ਇੱਥੇ ਸੀ ਉਰੇ ਇਹਨਾਂ ਦੀ ਉਹ ਹੋਊਗੀ ਉਹ ਮੈਂ ਮੇਨ ਸੁਪਰਵਾਈਜ਼ਰ।
ਹੋਰ ਹਨੀ ਤਾਂ ਸੁਪਰਡੈਂਟ ਸੀ ਭੂਤਾਂ ਦੀ, ਹਨੀ ਤਾਂ ਸੁਪਰਡੈਂਟ ਸੀ ਭੂਤਾਂ ਦੀ।
ਹੂੰ। ਹਾਂ।
ਭੂਤਾਂ ਦਾ ਸਾਰਾ ਕਾਰੋ ਵਿਹਾਰ ਉਹਦੇ ਕੋਲ ਹੀ ਸੀਗਾ।
ਹੂੰ।
ਹੁਣ ਭੂਤ ਤੈਨੂੰ ਦਿਖੀ ਆ? ਮੈਨੂੰ ਇਹ ਦੱਸ ਦੇ,
ਨਾ ਹੁਣ ਨਹੀਂ ਦੇਖੀ, ਉੱਥੇ ਛੱਡਿਆ ਨਾ ਤੂੰ।
ਕਿਉਂ ਨਹੀਂ ਦਿਖੀ?
ਹੂੰ।
ਆ ਮੈਂ ਛੱਡ ਜੋ ਆਇਆ।
ਹਾਂ।
ਹਾਂ, ਜੇ ਸਰਸੇ ਨੂੰ ਨਿਕਲ ਗਿਆ ਉੱਥੇ ਬਹੁਤ ਨੇ।
ਹਾਂ। ਅੱਛਾ, ਉਹ ਤਾਂ ਜਾਣਦੀ ਹੋਣਗੀਆਂ ਤੈਨੂੰ ਹੁਣ ਵੀ।
ਆਹੋ, ਜਾਣਦੀਆਂ ਤਾਂ ਮੈਨੂੰ ਤਾਂ ਕਿਵੇਂ ਭੁੱਲ ਜਾਣਗੀਆਂ ਉਹ।
ਹੂੰ।
ਕੇਰਾਂ ਜਿਹਦੇ ਤੇ ਘੋੜੀ ਤੇ ਸਵਾਰੀ ਕਰ ਲਈ, ਉਹ ਘੋੜੀ ਕਿਤੇ ਭੁੱਲਦੀ ਹੁੰਦੀ ਆ?
ਹੂੰ।
ਉਹ ਵੀ ਆਪਾਂ ਆ।
ਹਾਂ।
ਮੈਰੀ ਦੇਖਿਆ, ਮੈਰੀ ਦੀ ਕਿੰਨੀ ਚੜਾਈ ਆ। ਮੈਰੀ ਮੈਰੀ ਇੱਕ ਗੱਭਰੂ ਨੌਜਵਾਨ ਹੋਇਆ ਪਾਕਿਸਤਾਨ ਚ।
ਅੱਛਾ। ਹੂੰ।
ਉਹ ਗੱਭਰੂ ਨੇ ਆ ਗੰਨੇ ਘਲਾੜੀ ਚ ਪੀੜ ਤੇ ਰਸ, ਹਾਂ ਮੈਰੀ ਨੇ ਰਸ ਕੱਢਿਆ ਨਾ ਗੰਨੇ ਦਾ, ਗੰਨੇ ਦਾ ਜੂਸ ਕੱਢ ਕੇ ਪਿਲਾਇਆ ਬਾਈ।
ਹੂੰ, ਮੈਰੀ ਦੇ ਵਾਲ ਜਮਾ ਤੇਰੇ ਵਾਲਾਂ ਵਰਗਾ ਸਟਾਈਲ ਰੱਖਿਆ ਹੋਇਆ। ਹੂੰ। ਹਾਂ।
ਉਦੋਂ ਵੱਧ ਜੱਬਲ ਘਜੀਟਾ ਕਰਨ ਜਾਣਦੇ ਆ, ਨਾਲੇ ਉਦੋਂ ਵੱਡੇ ਵੱਡੇ ਗੰਨੇ ਨੇ ਆਪਣੇ, ਉਹਨਾਂ ਗੰਨਿਆਂ ਦਾ ਰਸ ਨਹੀਂ ਨਿਕਲਦਾ।
ਹੂੰ। ਹੂੰ।
ਦੋ ਘੰਟੇ ਬੰਦਾ ਖੋਜਲਦਾ ਰਹੇ ਤਾਂ ਰਸ ਨਿਕਲਣਾ ਕਿੱਥੋਂ ਆ, ਕਿ ਨਹੀਂ?
ਹੂੰ। ਹਾਂ।
ਜੱਕ ਲੱਗੇ ਪਏ ਨੇ, ਬੰਦ ਹੋਇਆ ਪਿਆ ਕੰਮ।
ਹੂੰ। ਹੂੰ।
ਤੇ ਮੈਰੀ ਮੈਰੀ ਹੁੰਦੀ ਹੈ ਨਾ,
ਦੇਖ ਲੈ ਇੱਥੋਂ ਭੂਤਾਂ ਉੱਥੇ ਜਾ ਕੇ ਇਸ ਕੰਮ ਤੇ ਹੋ ਗਈਆਂ ਹੈ।
ਹੋਰ ਆ ਇਸ ਕੰਮ ਤੇ ਹੋ ਗਈਆਂ। ਦੇਖ ਲੈ ਆ ਜਿਹੜੀ ਆ ਮੈਰੀ ਵਾਲੀ ਆ, ਇਹ ਭੱਜ ਕੇ ਪਾਕਿਸਤਾਨ ਚ ਜਾ ਵੜੀ ਰਾਤ ਨੂੰ, ਬਾਰਡਰ ਪਾਰ ਕਰ ਗਈ ਸਾਲੀ।
ਹੂੰ। ਹੂੰ। ਅੱਛਾ।
ਇਹ ਭੂਤ ਇਹ ਹੋਰ ਇੱਥੋਂ ਹੀ ਗਈਆਂ ਨੇ ਸਾਰੀਆਂ। ਇਹ ਜੱਬਲ ਖਜੀਟਾ ਨੇ ਉੱਥੇ ਕਰਤਾ ਜਾ ਕੇ।
ਹਾਂ ਹਾਂ। ਹਾਂ।
ਤਾਂ ਤੁਹਾਨੂੰ ਕਹਿੰਦੇ ਆ ਭਾਈ ਮੱਲੋ, ਸਾਡੀਆਂ ਗੱਲਾਂ ਬਾਤਾਂ ਸੁਣ ਲਿਆ ਕਰੋ।
ਹੂੰ।
ਸਾਡਾ ਕੀ ਪਤਾ ਹੁਣ ਬੁੜਾ ਸਰੀਰ ਆ ਸਾਡਾ, ਹੁਣ ਪੱਕੇ ਹੋਏ ਫਲਾਂ ਦਾ ਕੀ ਆ ਮੱਲੋ ਸਿਰੋ ਬਈ ਕਹਿੰਦਾ ਅਸੀਂ ਇਹ ਦੁਨੀਆ ਨੂੰ ਅਲਵਿਦਾ ਕਹਿ ਜਾਣਾ।
ਹੂੰ।
ਸੋ ਪਰ ਅਸੀਂ ਛੇਤੀ ਤਾਂ ਨਹੀਂ ਮਰਦੇ, ਤਾਂ ਸਾਨੂੰ ਪਤਾ ਵੀ ਅਸੀਂ ਐ ਤੇ ਜਿਹੜੇ ਜਾਣਕਾਰ ਬੰਦੇ ਨੇ ਉਹਨਾਂ ਨੂੰ ਅੱਧਿਆਂ ਕੁ ਨੂੰ ਮਾਰ ਕੇ ਤਾਂ ਮਰਾਂਗੇ, ਤੇ ਛੇਤੀ ਤਾਂ ਨਹੀਂ ਜਾਂਦਾ।
ਹੂੰ। ਹੂੰ। ਹਾਂ।
ਮੈਨੂੰ ਭੂਤਾਂ ਦੱਸ ਜਾਂਦੀਆਂ ਨੇ ਵੀ ਕਿਉਂਕਿ ਅਜੇ ਉਹ ਕਹਿੰਦੀਆਂ ਵੀ ਤੈਂ ਦੇਖਿਆ ਕੀ ਆ ਦੁਨੀਆ ਦਾ।
ਹੂੰ।
ਜਮਦੂਤ ਭੇਜਤਾ ਸੀ ਧਰਮਰਾਜ ਨੇ ਇੱਕ ਦਿਨ ਝੋਟੇ ਤੇ।
ਅੱਛਾ।
ਆਹੋ, ਚੌਦਾਂ ਜਨਵਰੀ ਨੂੰ ਪਿਛਲੇ ਸਾਲ ਨਹਿਰ ਤੇ ਮਿਲਿਆ ਜਦ ਆ ਗਿਆ ਸੀ, ਮੈਨੂੰ ਕਹਿੰਦਾ ਬਹਿ ਜਾ ਝੋਟੇ ਤੇ।
ਫੇਰ? ਹਾਂ। ਰਾੜਾ ਸਾਹਿਬ ਵਾਲੀ ਨਹਿਰ ਤੇ ਮਿਲਿਆ।
ਹਾਂ, ਰਾੜਾ ਸਾਹਿਬ ਵਾਲੀ ਨਹਿਰ ਤੇ ਜਾ ਮੇਰਾ ਕਕੜੇ ਚਗੁੱਲਾ ਹੋਇਆ ਦਰਖਤ ਨਾਲ ਟਰੱਕ ਦਾ, ਉਦੋਂ ਜਮਦੂਤ ਆ ਗਿਆ ਸੀ, ਝੋਟੇ ਤੇ ਬਿਠਾਉਂਦਾ ਸੀ ਭੈਣ ਦਾ ਫੜ ਕੇ।
ਹੂੰ। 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 ਫਿਰ ਹਨੀਪ੍ਰੀਤ ਨੇ ਬਚਾਇਆ ਸੀ ਉਦੋਂ ਤੈਨੂੰ ਹਨਾ?
ਨਾ ਹਨੀਪ੍ਰੀਤ ਨੇ ਕਾਹਨੂੰ, ਮੈਂ ਜੁੱਤੀ ਲਾ ਲਈ, ਮੈਂ ਤੇਰੀ ਦਿੱਤਾ ਭੈਣ ਦੀ ਲੰਨ।
ਹਾਂ। ਅੱਛਾ। ਉਹ ਨਾਲੇ ਝੋਟੇ ਤੇ ਆਇਆ ਸੀ, ਉਹ ਕਹਿੰਦੇ ਵੀ ਉੱਥੇ ਕੋਈ ਮੱਝਾਂ ਚਾਰਦਾ ਫਿਰਦਾ ਸੀ, ਝੋਟਾ ਹੀ ਭੱਜ ਗਿਆ ਕਹਿੰਦਾ ਉਹਦਾ ਕੱਟੀ ਮਗਰ ਵੀ ਜਮਦੂਤ ਰਹਿ ਗਿਆ ਉੱਥੇ ਇਕੱਲਾ ਖੜਾ, ਤਾਂ ਛੱਡ ਗਿਆ ਤੈਨੂੰ ਉਹ।
ਉਹ ਉਹ ਗੱਲ ਹੋਰ ਹੋਈ ਸੀਗੀ, ਉਹ ਗੱਲ ਹੋਰ ਸੀ।
ਹਾਂ।
ਜਦ ਜਮਦੂਤ ਝੋਟੇ ਤੇ ਆਏ, ਮੈਨੂੰ ਕਹਿੰਦੇ ਬਹਿ ਜਾ ਵੀ ਚੱਲ ਚੱਲੀਏ।
ਹੂੰ। ਹੂੰ।
ਜਮਦੂਤ ਮੈਨੂੰ ਐ ਕਹਿੰਦੇ ਨੇ, ਮੈਂ ਸੋਚਦਾ ਵੀ ਹੁਣ ਇਹਨਾਂ ਦਾ ਮੈਂ ਵੱਡਾ ਇਹਨਾਂ ਦੀ ਧੀ ਭੈਣ ਕਿਵੇਂ ਕਰਾਂ।
ਹੂੰ। ਹੂੰ।
ਜਾਨੂੰ ਉੱਥੇ ਇੱਕ ਮੱਝ ਬੋਲੀ ਹੋਈ ਫਿਰਦੀ ਸੀ, ਹਨੀਪ੍ਰੀਤ ਮੈਂਸ ਬਣ ਕੇ ਆ ਗਈ।
ਹਾਂ। ਹਾਂ, ਉਹਨੇ ਬਚਾਉਣਾ ਸੀਗਾ ਤੈਨੂੰ ਫਿਰ।
ਹਨੀਪ੍ਰੀਤ ਨੇ ਐਂ ਐਂ ਕੀਤਾ ਜ਼ਿਆਦਾ, ਜਮਦੂਤ ਥੱਲੇ ਉਤਰੇ ਹੋਏ ਸੀ, ਝੋਟਾ ਉਹਨਾਂ ਦਾ ਹਨੀਪ੍ਰੀਤ ਦੇ ਮਗਰ ਲੱਗ ਗਿਆ, ਹੋਰ ਮਗਰ ਭੱਜ ਗਿਆ।
ਹੂੰ। ਝੋਟਾ ਭੱਜ ਗਿਆ ਉੱਥੋਂ, ਤਾਂ ਫਿਰ ਉਹਨਾਂ ਨੂੰ ਛੱਡ ਕੇ ਜਾਣਾ ਪੈ ਗਿਆ।
ਤੇ ਮੈਂ ਲਾ ਲਈ ਜੁੱਤੀ, ਮੈਂ ਜਮਦੂਤ ਕੁੱਟੇ।
ਹੂੰ।
ਮੈਂ ਕਿਹਾ ਤੁਸੀਂ ਭੈਣ ਚੋਦੋ ਮੈਨੂੰ ਝੋਟੇ ਤੇ ਬਿਠਾਉਣ ਨੂੰ ਫਿਰਦੇ ਹੋ, ਬੈਠੋ ਟਰੱਕ ਤੇ, ਤੁਹਾਡੀ ਗੱਲ ਨਾ ਮੈਂ ਤੁਹਾਡੀ ਕਿ ਨਹੀਂ ਬਾਬੇ।
ਹੂੰ। ਹੂੰ। ਹਾਂ।
ਤਾਂ ਤੈਨੂੰ ਕਹਿਣਾ ਭਜਾਇਆ ਮੈਂ ਤਾਂ ਜਮਦੂਤ। ਫਿਰ ਧਰਮਰਾਜ ਨਾਲ ਗੱਲ ਕਰਾਈ ਮੇਰੀ ਟੈਲੀਫੋਨ ਤੇ, ਟੈਲੀਫੋਨ ਤੇ ਜਾਂ ਗੱਲ ਕਰੀ।
ਹੂੰ। ਹੂੰ।
ਆ ਧਰਿੰਦਰ ਸ਼ਾਸਤਰੀ ਨੀ ਬਾਬਾ ਆਪਣਾ ਬਗੇਸਰ ਵਾਲਾ, ਇਹ ਵੀ ਫੋਨ ਲਾਉਂਦਾ।
ਉਹ ਹਾਂ।
ਲੋਕ ਕਹਿੰਦੇ ਕਿਵੇਂ ਫੋਨ ਲਾਉਂਦਾ, ਫੋਨ ਤਾਂ ਮੈਂ ਲਾਉਂਦਾ ਰਿਹਾ।
ਹਾਂ।
ਆਓ ਦੇਖ ਲੈ ਬੀਰਬਲ ਦਾਸ ਖੜਾ ਨਾ, ਹਾਂ ਖੜਾ ਨਾ ਦਰਖਤ ਤੇ।
ਹਾਂ।
ਅੱਛਾ, ਇੱਥੇ ਇੱਕ ਮੰਦਿਰ ਵੀ ਆ।
ਹਾਂ।
ਹੁਣ ਤੈਨੂੰ ਇੱਕ ਗੱਲ ਹੋਰ ਦੱਸਾਂ, ਇਹ ਜਿਹੜਾ ਮੰਦਿਰ ਆ ਬੇਲ ਪਹਾੜ ਵਾਲਾ, ਇਹ ਮੰਦਿਰ ਦੀ ਖਾਸੀਅਤ ਦੱਸਾਂ ਤੈਨੂੰ ਮੈਂ।
ਅੱਛਾ। ਹੂੰ।
ਜਾਓ ਜਾ ਕੇ ਮੈਂ ਮੁੱਛ ਦਾੜੀ ਮੂਤਰਾ ਬਣਾ ਦੂੰ।
ਹੂੰ। ਹੂੰ।
ਬਾਈ ਗੱਲ ਇੱਧਰ ਕੈਮਰਾ ਕਰੋ, ਗੱਲ ਆ ਕੋਈ ਵੱਡੀ।
ਹੂੰ। ਹੂੰ।
ਮੈਂ ਮੁੱਛ ਦਾੜੀ ਮੂਤਰਾ ਬਣਾ ਦੂੰ, ਉਹ ਵੀ ਗਧੇ ਦੇ ਮੂਤ ਨਾਲ।
ਹੂੰ। ਅੱਛਾ।
ਜੇ ਗੱਲ ਝੂਠ ਹੋਵੇ, ਜੇ ਗੱਲ ਝੂਠ ਹੋਵੇ ਆ ਮੰਦਿਰ ਆਊਗਾ।
ਹੂੰ। ਹੂੰ।
ਮੰਦਿਰ ਦੇ ਵਿੱਚ ਮੂਰਤੀਆਂ ਬਣੀਆਂ ਹੋਈਆਂ ਨੇ,
ਅੱਛਾ।
ਮੂਰਤੀਆਂ।
ਹੂੰ।
ਜਿਹੜੇ ਬੰਦੇ ਉੜੀਸਾ ਨੂੰ ਆਉਂਦੇ ਨੇ ਉਹਨਾਂ ਦਾ ਪਤਾ, ਮੂਰਤੀਆਂ ਜੱਬਲ ਘਚੀਟਾ ਕਰਦੀਆਂ।
ਹੂੰ।
ਜੱਬਲ ਘਚੀਟਾ ਸਮਝਦੇ ਹੋ ਗੱਲ ਕੀ ਆ?
ਹਾਂ, ਭੀਜੀ ਡੰਡਾ।
ਭੀਜੀ ਡੰਡਾ।
ਹਾਂ।
ਆ ਸਰੀਰਕ ਸੰਬੰਧ ਕਹਿ ਲਾ, ਪੰਜਾਬੀ ਚ ਸਮਝ ਨਹੀਂ ਆਉਣੀ ਕਈਆਂ ਦੇ।
ਹੂੰ।
ਸਰੀਰਕ ਸੰਬੰਧ ਬਣਾਉਂਦੀਆਂ ਮੂਰਤੀਆਂ ਬਾਈ ਜੀ।
ਹੂੰ। ਅੱਛਾ।
ਮੈਂ ਪੁੱਛਿਆ, ਮੈਂ ਕਿਹਾ ਇਹ ਬਣਾਈਆਂ, ਇਹ ਕੰਮ ਕਾਹਤੋਂ ਤੋਰੇ ਇਹਨਾਂ ਨੇ, ਆਏ ਕੰਮ ਤੇ ਕਾਹਤੋਂ ਹੋ ਗਏ, ਗੰਦੀਆਂ ਮੂਰਤਾਂ ਬਣਾਉਣ ਤੇ ਕਾਹਤੋਂ ਹੋ ਗਏ?
ਹੂੰ। ਹਾਂ।
ਉਹ ਇੱਕ ਦਿਨ ਮੈਨੂੰ ਸਿਆਣੇ ਔੜੀਏ ਨੇ ਦੱਸਿਆ, ਉਹ ਕਹਿੰਦਾ ਸਰਦਾਰ ਜੀ ਬਾਤ ਕਹਿ ਗਈ ਆ ਗੱਲ ਇਹ ਵੀ ਸਾਡੇ ਲੋਕ ਜੱਬਲ ਘਚੀਟਾ ਕਰਨਾ ਹੀ ਭੁੱਲ ਗਏ।
ਹੂੰ। ਹੂੰ।
ਕਹਿੰਦੇ ਸਾਡੇ ਲੋਕ ਤਾਂ ਹਰੀਆਂ ਕਰਾਉਣ ਲੱਗੇ ਦੂਜੇ ਸੂਬਿਆਂ ਵਾਲੇ ਲੋਕਾਂ ਤੋਂ।
ਹਾਂ।
ਕਹਿੰਦਾ ਫਿਰ ਅਸੀਂ ਕਿਹਾ ਵੀ ਸਾਡੇ ਬੰਦੇ ਭੈਣ ਚੋ ਹਰੀਆਂ ਤਾਂ ਹੋਣੀਆਂ ਨਹੀਂ ਝੋਟੀਆਂ, ਵੀ ਆਬਾਦੀ ਘਟ ਜੂਗੀ। ਕਹਿੰਦਾ ਫਿਰ ਅਸੀਂ ਜੱਬਲ ਘਚੀਟੇ ਕਰਦਿਆਂ ਨੇ ਵੀਡੀਓ ਬਣਾ ਬਣਾ ਕੇ ਫੋਟੋਆਂ ਲਾਤੀਆਂ। ਲੈ ਆਊਗਾ ਦੇਖੀ, ਲੈ ਮੈਂ ਆਹ ਥੱਲੇ ਲਾ ਦੇਵਾਂ ਸ਼ੀਸ਼ਾ, ਥੱਲੇ ਲਾ ਦਾਂ।
ਅੱਛਾ। ਹੂੰ।
ਆਹ ਦੇਖ ਮਸਜਿਦ ਵੀ ਬਣਾਤੀ, ਕਹਿੰਦੇ ਜੈ ਬੋਲੋ ਬਿਸਮਿਲ੍ਲਾ ਹੈ, ਲੱਖ ਨਿਰੰਜਨ ਹੋਇਆ ਪਿਆ ਕੰਮ ਤੋਂ।
ਹੂੰ।
ਇੱਥੇ ਐਂ ਦੇਖ ਲਾ ਤੂੰ, ਆਹ ਜਗ੍ਹਾ ਬਾਈ, ਇੱਥੇ ਆਹ ਜਗ੍ਹਾ ਪੁੱਛੀ ਨਾ ਤੂੰ ਜਿਹੜਾ ਕਹਿਰ ਬੀਤਦਾ ਰਿਹਾ।
ਹੂੰ। ਹੂੰ। ਹਾਂ। ਹੂੰ। ਉਹ ਆ ਗਿਆ ਮੰਦਰ, ਮੈਂ ਕਹਿੰਦਾ ਉਹੀ ਆ।
ਅੱਛਾ ਕਿੱਥੇ ਆ?
ਆ ਸਾਹਮਣੇ ਆ ਦੇ।
ਨਹੀਂ ਨਹੀਂ, ਉਹਦਾ ਮੇਰੇ ਕੰਨੀ ਆਊਗਾ। ਬਹੁਤ ਤਕੜਾ ਮੰਦਰ ਆ ਉੱਥੇ, ਭੀਜੀ ਡੰਡਾ ਕਰਦਿਆਂ ਦੀਆਂ ਫੋ ਮੂਰਤਾਂ ਬਣਾਈਆਂ ਹੋਈਆਂ ਨੇ।
ਆ ਵੀ ਆ ਇੱਕ ਆ ਦੇ। ਹੂੰ।
ਉਹ ਇਹਨਾਂ ਨੇ ਆਬਾਦੀ ਵਾਲੀ ਘਟ ਗਈ, ਇਹ ਭੁੱਲ ਗਏ ਵੀ ਭੀਜੀ ਡੰਡਾ ਕਰੀਦਾ ਕਿਵੇਂ ਆ। ਆਹ ਦੇਖ ਲੈ ਰਾਖਸ਼ਾਂ ਦੀਆਂ ਫੋਟੋਆਂ ਹੈਗੀਆਂ ਕਿ ਨਹੀਂ?
ਹੂੰ। ਹੂੰ।
ਦਿਖਾ ਦਿਖਾ ਦਿਖਾ, ਰਾਖਸ਼ ਦੇਖਿਆ ਤੁਸੀਂ?
ਐਨ। ਹਾਂ।
ਭੈਣ ਦੀ ਲੰਨ ਮਰਿਆ, ਮੇਰੀ ਗੱਲ ਤੇ ਯਕੀਨ ਨਹੀਂ ਕਰਦੇ। ਆਹ ਦੇਖ ਲੈ ਕਿੱਡਾ ਬੜਾ ਇਹਦੇ।
ਹੂੰ। ਮੋਦੀ ਆ ਇਹ।
ਆਹੋ ਹੈਗਾ।
ਹੂੰ।
ਨਹੀਂ ਨਹੀਂ, ਤੁਸੀਂ ਮੰਨਦੇ ਨਹੀਂ ਨਾ ਵੀ।